ਜੈ ਸ਼੍ਰੀ ਰਾਮ।
ਸਵਾਗਤ ਹੈ ਜੀ ਸਾਡੇ ਚੈਨਲ ਤੇ। ਚੈਨਲ ਦਾ ਨਾਮ ਹੈ ਜੀ Guru Dhall। ਅੱਜ ਆਪਾਂ ਆਏ ਹਾਂ ਜੀ ਰਾਮ ਤੀਰਥ ਮੰਦਿਰ ਅੰਮ੍ਰਿਤਸਰ। ਕੋਈ ਗੱਲ ਨਹੀਂ, ਉੱਥੇ ਹੈਗਾ, ਮੈਨੂੰ ਪਤਾ, ਮੈਂ ਪਹਿਲੀ ਵਾਰ ਨਹੀਂ ਆਇਆ। ਲੋ ਜੀ, ਚਲੀਏ ਅੰਦਰ, ਬੁੱਲ ਆਈ। ਇੱਧਰ ਹੈਗਾ ਇਹਨਾਂ ਦਾ ਊਠ ਵਾਲੀ ਜਗ੍ਹਾ, ਜੋੜਾ ਘਰ। ਲੋ ਜੀ, ਮੰਦਿਰ ਦੇ ਕਰੋ ਦਰਸ਼ਨ। ਇਹ ਹੈ ਸਰੋਵਰ ਇਹਨਾਂ ਦਾ, ਸਰੋਵਰ ਵੀ ਵੱਡਾ ਵਾ। ਲੋ ਜੀ, ਦਰਸ਼ਨ ਕਰੋ ਮੰਦਿਰ ਰਾਮ ਤੀਰਥ। ਬਹੁਤ ਵਧੀਆ ਬਣਾਇਆ ਇਹਨਾਂ ਨੇ, ਹਨਾ ਜੀ। ਮੰਦਿਰ ਦੇ ਹਿੰਦੂ ਟੈਂਪਲ ਰਾਮ ਤੀਰਥ ਰੋਡ ਤੇ ਹੈ ਰਾਮ। ਓਏ ਸ਼ੇਰੂ, ਨਾ ਬੋਲ। ਆਓ ਜੀ, ਤੁਹਾਨੂੰ ਦਰਸ਼ਨ ਕਰਾਉਂਦੇ ਆ। ਭਗਵਾਨ ਵਾਲਮੀਕਿ ਜੀ ਦਾ ਮੰਦਿਰ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਪੇਸ਼ਕਸ਼ ਹੈ ਗੁਰੂ ਧਾਲ ਵੱਲੋਂ ਇੱਕ ਬਹੁਤ ਹੀ ਖਾਸ ਤੇ ਇਤਿਹਾਸਕ ਵਲੌਗ। ਅੱਜ ਮੈਂ ਤੁਹਾਨੂੰ ਲੈ ਕੇ ਆਇਆ ਹਾਂ ਅੰਮ੍ਰਿਤਸਰ ਦੀ ਉਸ ਪਵਿੱਤਰ ਧਰਤੀ ਤੇ ਜਿਸ ਦਾ ਸਬੰਧ ਸਿੱਧਾ ਰਮਾਇਣ ਕਾਲ ਨਾਲ ਹੈ, ਯਾਨੀ ਕਿ ਭਗਵਾਨ ਵਾਲਮੀਕ ਤੀਰਥ ਸਥਲ, ਜਿਸ ਨੂੰ ਰਾਮ ਤੀਰਥ ਮੰਦਿਰ ਵੀ ਕਿਹਾ ਜਾਂਦਾ ਹੈ। ਦੋਸਤੋ, ਇਹ ਕੋਈ ਮਾਮੂਲੀ ਅਸਥਾਨ ਨਹੀਂ ਹੈ, ਇਹ ਉਹ ਮਹਾਨ ਧਰਤੀ ਹੈ ਜਿੱਥੇ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਮਹਾਰਿਸ਼ੀ ਵਾਲਮੀਕਿ ਜੀ ਦਾ ਪ੍ਰਾਚੀਨ ਆਸ਼ਰਮ ਹੁੰਦਾ ਸੀ ਅਤੇ ਉਹਨਾਂ ਨੇ ਇਸੇ ਪਵਿੱਤਰ ਥਾਂ ਤੇ ਬੈਠ ਕੇ ਸੰਸਾਰ ਦੇ ਸਭ ਤੋਂ ਮਹਾਨ ਮਹਾਕਾਵ ਰਮਾਇਣ ਦੀ ਰਚਨਾ ਕੀਤੀ ਸੀ। ਜਦੋਂ ਭਗਵਾਨ ਸ਼੍ਰੀ ਰਾਮ ਜੀ ਨੇ ਮਾਤਾ ਸੀਤਾ ਦਾ ਤਿਆਗ ਕੀਤਾ ਸੀ, ਤਾਂ ਮਾਤਾ ਸੀਤਾ ਭਟਕਦੇ ਹੋਏ ਇਸੇ ਜੰਗਲ ਵਿੱਚ ਪਹੁੰਚੇ ਸਨ ਅਤੇ ਮਹਾਰਿਸ਼ੀ ਵਾਲਮੀਕਿ ਜੀ ਨੇ ਉਹਨਾਂ ਨੂੰ ਆਪਣੀ ਧੀ ਮੰਨ ਕੇ ਇਸੇ ਆਸ਼ਰਮ ਵਿੱਚ ਸ਼ਰਨ ਦਿੱਤੀ ਸੀ। ਮਾਤਾ ਸੀਤਾ ਨੇ ਆਪਣੇ ਬਨਵਾਸ ਦਾ ਸਾਰਾ ਔਖਾ ਸਮਾਂ ਇਸੇ ਸ਼ਾਂਤ ਵਾਤਾਵਰਣ ਵਿੱਚ ਗੁਜ਼ਾਰਿਆ ਸੀ। ਇਸੇ ਪਵਿੱਤਰ ਧਰਤੀ ਤੇ ਮਾਤਾ ਸੀਤਾ ਦੀ ਕੁੱਖੋਂ ਦੋ ਤੇਜਸਵੀ ਪੁੱਤਰਾਂ ਲਵ ਅਤੇ ਕੁਸ਼ ਦਾ ਜਨਮ ਹੋਇਆ, ਜਿਨ੍ਹਾਂ ਦੀ ਕਿਲਕਾਰੀ ਇਸੇ ਆਸ਼ਰਮ ਵਿੱਚ ਗੂੰਜੀ ਸੀ।
ਆਹ ਜੀ ਬਾਹਰ ਮੰਦਰ ਦੇ
ਮਹਾਰਿਸ਼ੀ ਵਾਲਮੀਕ ਜੀ ਨੇ ਖੁਦ ਉਹਨਾਂ ਦੇ ਗੁਰੂ ਬਣ ਕੇ ਉਹਨਾਂ ਨੂੰ ਵੇਦਾਂ, ਸ਼ਾਸਤਰਾਂ ਦੀ ਵਿੱਦਿਆ ਦਿੱਤੀ ਅਤੇ ਹਰ ਤਰ੍ਹਾਂ ਦੇ ਸ਼ਸਤਰ ਚਲਾਉਣ ਵਿੱਚ ਨਿਪੁੰਨ ਕੀਤਾ।
ਲਾਈਟ ਲਾਈ
ਇੱਥੇ ਅੱਜ ਵੀ ਉਹ ਇਤਿਹਾਸਕ ਬਾਉਲੀ ਮੌਜੂਦ ਹੈ ਜਿੱਥੇ ਮਾਤਾ ਸੀਤਾ ਜੀ ਇਸ਼ਨਾਨ ਕਰਦੇ ਸਨ, ਜੋ ਸਾਨੂੰ ਉਸ ਕਾਲ ਦੀ ਯਾਦ ਦਿਵਾਉਂਦੀ ਹੈ। ਦੋਸਤੋ, ਇਹ ਉਹੀ ਰਣ ਭੂਮੀ ਹੈ ਜਿੱਥੇ ਲਵ ਅਤੇ ਕੁਸ਼ ਨੇ ਭਗਵਾਨ ਰਾਮ ਦੁਆਰਾ ਛੱਡੇ ਗਏ ਅਸ਼ਵਮੇਧ ਯੱਗ ਦੇ ਘੋੜੇ ਨੂੰ ਫੜ ਕੇ ਪੂਰੀ ਅਯੁੱਧਿਆ ਦੀ ਸੈਨਾ ਨੂੰ ਵੰਗਾਰਿਆ ਸੀ। ਭਗਵਾਨ ਰਾਮ ਦੇ ਭਰਾਵਾਂ ਲਕਸ਼ਮਣ, ਭਰਤ ਅਤੇ ਸ਼ਤਰੂਘਨ ਨਾਲ ਲਵ ਕੁਸ਼ ਦਾ ਭਿਆਨਕ ਯੁੱਧ ਇਸੇ ਮਿੱਟੀ ਤੇ ਹੋਇਆ ਸੀ। ਮੰਦਰ ਦੇ ਨਾਲ ਲੱਗਦਾ ਵਿਸ਼ਾਲ ਸਰੋਵਰ, ਜਿਸ ਦੀ ਲੰਬਾਈ ਤੇ ਚੌੜਾਈ ਦੇਖ ਕੇ ਤੁਸੀਂ ਹੈਰਾਨ ਰਹਿ ਜਾਵੋਗੇ। ਇਸ ਬਾਰੇ ਪੁਰਾਣਾਂ ਵਿੱਚ ਲਿਖਿਆ ਹੈ ਕਿ ਜਦੋਂ ਲਵ-ਕੁਸ਼ ਤੇ ਅਯੁੱਧਿਆ ਦੀ ਸੈਨਾ ਵਿਚਾਲੇ ਯੁੱਧ ਹੋ ਰਿਹਾ ਸੀ, ਤਾਂ ਪਾਣੀ ਦੀ ਜ਼ਰੂਰਤ ਨੂੰ ਪੂਰਾ ਕਰਨ ਲਈ ਭਗਵਾਨ ਹਨੂਮਾਨ ਜੀ ਨੇ ਆਪਣੇ ਗਦਾ ਨਾਲ ਇਸ ਸਰੋਵਰ ਦੀ ਖੁਦਾਈ ਕੀਤੀ ਸੀ। ਅੱਜ ਵੀ ਸ਼ਰਧਾਲੂ ਇਸ ਸਰੋਵਰ ਵਿੱਚ ਇਸ਼ਨਾਨ ਕਰਨਾ ਬਹੁਤ ਹੀ ਪੁੰਨ ਦਾ ਕੰਮ ਮੰਨਦੇ ਹਨ।
ਸਾਰੇ ਆਪਣੇ ਟੁਕੜੇ ਆ ਗਏ ਆ। ਇਹ ਨਾਲ ਆਏ ਸਾਡੇ, ਆਹ ਭਰਾ ਨਾਲ ਆਏ।
ਮੰਦਰ ਦੀ ਮੌਜੂਦਾ ਬਣਤਰ ਬਹੁਤ ਹੀ ਅਦਭੁਤ ਹੈ, ਜਿਸ ਵਿੱਚ ਭਗਵਾਨ ਵਾਲਮੀਕਿ ਜੀ ਦੀ ਅੱਠ ਸੌ ਕਿਲੋ ਸੋਨੇ ਦੀ ਮੂਰਤੀ ਸਥਾਪਿਤ ਹੈ, ਜੋ ਸੋਨੇ ਦੀ ਚਮਕ ਵਾਂਗ ਸਾਡੇ ਇਤਿਹਾਸ ਨੂੰ ਰੁਸ਼ਨਾ ਰਹੀ ਹੈ।
ਸੁੰਦਰ ਦ੍ਰਿਸ਼। ਲਵ ਕੁਸ਼ ਸ਼੍ਰੀ ਰਾਮ ਜੀ ਦੇ ਬੱਚੇ ਦੋਨੇ ਇੱਥੇ ਪੜ੍ਹਦੇ ਰਹੇ ਨੇ, ਉਹਨਾਂ ਦੇ ਅੱਗੇ ਹੈ ਕੁਟੀਆ।
ਇੱਥੇ ਸਥਿਤ ਕੁਟੀਆਂ ਅਤੇ ਲਵ-ਕੁਸ਼ ਦੇ ਬਚਪਨ ਦੇ ਚਿੰਨ੍ਹ ਸਾਨੂੰ ਉਸ ਯੁੱਗ ਵਿੱਚ ਲੈ ਜਾਂਦੇ ਹਨ।
ਆਪਾਂ ਚੱਲਦੇ ਹਾਂ ਅੱਗੇ, ਦਿਖਾਉਂਦੇ ਹਾਂ ਤੁਹਾਨੂੰ।
ਜੇਕਰ ਤੁਸੀਂ ਅੰਮ੍ਰਿਤਸਰ ਆਉਂਦੇ ਹੋ ਤਾਂ ਇਸ ਸ਼ਾਂਤੀ ਅਤੇ ਆਤਮਿਕ ਸੁੱਖ ਦੇਣ ਵਾਲੇ ਸਥਾਨ ਤੇ ਜ਼ਰੂਰ ਆਓ, ਕਿਉਂਕਿ ਇੱਥੇ ਆ ਕੇ ਮਨ ਨੂੰ ਅਜੀਬ ਜਿਹਾ ਸਕੂਨ ਮਿਲਦਾ ਹੈ।
ਅੱਗੇ ਦਿਖਾਉਂਦੇ ਹਾਂ, ਅੱਗੇ ਆਉਣਗੇ ਸਾਰੇ। ਇਹ ਅੰਦਰ ਜਾਂਦੇ ਹੋਣੇ ਸਾਰੇ।
ਹਰ ਸਾਲ ਕੱਤਕ ਦੀ ਪੂਰਨਮਾਸ਼ੀ ਤੇ ਇੱਥੇ ਲੱਗਣ ਵਾਲਾ ਮੇਲਾ ਪੂਰੇ ਪੰਜਾਬ ਵਿੱਚ ਮਸ਼ਹੂਰ ਹੈ, ਜਿੱਥੇ ਲੱਖਾਂ ਦੀ ਭੀੜ ਨਤਮਸਤਕ ਹੁੰਦੀ ਹੈ। ਉਮੀਦ ਹੈ ਗੁਰੂ ਧਾਲ ਦੀ ਇਹ ਡੂੰਘੀ ਪੇਸ਼ਕਸ਼ ਤੁਹਾਨੂੰ ਪਸੰਦ ਆਈ ਹੋਵੇਗੀ ਅਤੇ ਤੁਸੀਂ ਇਸ ਇਤਿਹਾਸ ਨੂੰ ਜਾਣ ਕੇ ਮਾਣ ਮਹਿਸੂਸ ਕੀਤਾ ਹੋਵੇਗਾ।
ਜੱਸੀ ਦੇਖ ਰਿਹਾ ਤਾਂ ਥੱਲੇ ਲਿਖ ਗਈ, ਤੈਨੂੰ ਮਿਲ ਗਿਆ ਆਪਣੇ ਭਰਾ ਦਾ ਨਾਮ ਹੀ ਲਿਖ ਗਈ ਥੱਲੇ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹਰ ਪੰਜਾਬੀ ਨੂੰ ਆਪਣੇ ਇਸ ਮਹਾਨ ਵਿਰਸੇ ਬਾਰੇ ਪਤਾ ਲੱਗ ਸਕੇ।
ਸ਼ੀਸ਼ੇ ਉੱਤੇ ਦਿਖ ਰਿਹਾ ਨਾ ਸਾਰਾ ਕੁਝ ਥੱਲੇ, ਸ਼ੀਸ਼ੇ ਵਾਂਗੂ ਹੈ ਪੂਰਾ।
ਮੰਦਿਰ ਬਹੁਤ ਵਧੀਆ ਬਣਿਆ ਯਾਰ। ਇਹ ਬਣਵਾਇਆ ਸੀ ਸ਼ਾਇਦ, ਇਹ ਬਣਵਾਇਆ ਸੀ ਇਹਨੇ ਬਾਦਲ ਪਰਿਵਾਰ ਨੇ, ਮੁੱਖ ਮੰਤਰੀ ਬਾਦਲ। ਵਧੀਆ ਬਣਾਇਆ ਯਾਰ। ਚਲੋ, ਸਭ ਦੇਵੀ ਦੇਵਤੇ ਧਿਆਨ ਰੱਖੋ ਮੇਰਾ ਵੀ, ਇਹ ਮੇਰੀ ਛੋਟੀ ਜਿਹੀ ਸੇਵਾ ਵਾ। ਅੱਜ ਮੌਸਮ ਹੁਣ ਠੰਡਾ ਹੋ ਗਿਆ, ਸਵੇਰੇ ਗਰਮ ਸੀ, ਕੋਈ ਸਮਝ ਨਹੀਂ ਆਉਂਦਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਜੇ ਇਸ ਤਰ੍ਹਾਂ ਹੀ ਵੀਡੀਓ ਦੇਖਣ ਵਾਸਤੇ। ਇਤਿਹਾਸ ਮੈਂ ਪਾ ਦਾਂਗਾ ਇਹਨਾਂ ਦਾ, ਤੇ ਤੁਸੀਂ ਕਰ ਲੈਣਾ ਸਰਵਨ। ਯਾਰ, ਐਨਕ ਇਸ ਟਾਈਮ ਲਾਉਣੀ ਨਹੀਂ ਚਾਹੀਦੀ ਵੈਸੇ। ਸ਼ਾਂਤੀ ਇੱਕਦਮ ਇਸ ਤਰ੍ਹਾਂ ਹੀ ਚਾਹੀਦਾ ਹੁੰਦਾ ਵੈਸੇ, ਸ਼ਾਂਤ ਵਾਤਾਵਰਨ। ਬਲੌਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਜੀ। ਉਹਦੇ ਬਚਕਾ ਬਤਕਾਂ ਹੀ ਮਜ਼ੇ ਲੈ ਰਹੀਆਂ ਉੱਥੇ, ਬਤਕਾਂ ਹੀ ਮਜ਼ੇ ਲੈ ਰਹੀਆਂ ਪੂਰਾ ਹੋ ਰਹੀਆਂ। ਆਹ ਦੇ ਆਸਮਾਨ ਬੜਾ ਸ਼ਾਨਦਾਰ ਲੱਗਦਾ ਵਾ ਯਾਰ। ਤੇ ਸ਼ਾਇਦ ਇਹ ਲਵ ਕੁਸ਼ ਦੀ ਜਗ੍ਹਾ।
ਆਸਾਂ ਮੁਰਾਦਾਂ ਅੱਗੇ ਪੂਰੀਆਂ ਹੁੰਦੀਆਂ। ਮੈਂ ਅੱਗੇ ਆਨੀ, ਮੈਂ ਕਿਹਾ ਕਿੰਨੀ ਵਾਰੀ।
ਦੋਸਤੋ, ਜੋ ਜਗ੍ਹਾ ਤੁਸੀਂ ਦੇਖ ਰਹੇ ਹੋ, ਇਹ ਭਗਵਾਨ ਵਾਲਮੀਕਿ ਜੀ ਦੀ ਪਵਿੱਤਰ ਤਪੱਸਿਆ ਵਾਲੀ ਜਗ੍ਹਾ ਹੈ ਜੀ।
ਸਾਡੇ ਤੇ ਜ਼ਮਾਨੇ ਸ਼ਾਇਦ ਲੋਕੀ ਇੱਥੇ ਸੁੱਖਣਾ ਪੂਰੀਆਂ ਹੁੰਦੀਆਂ ਹੋਣੀਆਂ।
ਇੱਥੇ ਹੀ ਉਹਨਾਂ ਨੇ ਆਪਣੀ ਕਠਿਨ ਤਪੱਸਿਆ ਕੀਤੀ ਸੀ ਅਤੇ ਇਸ ਧਰਤੀ ਨੂੰ ਭਾਗ ਲਾਏ ਸਨ।
ਤੇ ਮੰਦਰ ਹੈ ਇਹਨਾਂ ਦਾ, ਇਹਨਾਂ ਦਾ ਮੰਦਰ ਹੈ ਜੀ।
ਇਹ ਉਹ ਅਸਥਾਨ ਹੈ ਜੋ ਅੱਜ ਵੀ ਉਹਨਾਂ ਦੀ ਭਗਤੀ ਅਤੇ ਸ਼ਕਤੀ ਦੀ ਗਵਾਹੀ ਦਿੰਦਾ ਹੈ।
हाँ हाँ, तो वह चाहबे करी दुकान।
ਪੰਡਿਤ ਜੀ ਲਵ ਕੁਸ਼ ਜੀ ਇੱਥੇ ਪੜ੍ਹਦੇ ਰਹੇ ਨੇ?
हाँ
यही यही ਜਗ੍ਹਾ ਹੈ ਨਾ?
हाँ, यही है प्रभु।
ਠੀਕ ਹੈ ਜੀ,
यहीं पर रामायण रटाया गया, पढ़ाया गया, यहीं पर बाल विद्या चलाना, अस्त्र चलाना सिखाया गया उनको, यहीं पर सब कुछ
ਠੀਕ ਹੈ, ठीक है जी।
विश्राम यहीं पर था।
आपने बोलना है कुछ? बोलोगे?
अरे क्या बोले प्रभु जो
थोड़ा बोलना है तो बोल दो।
राम तीर्थ धाम वाल्मीकि पावन स्थली है। यहाँ पर वाल्मीकि जी ने तपस्या किया था। वो यह मंदिर है जो आदिकाल से कई, हाँ सामने यहाँ वाल्मीकि जी ने तपस्या किया था।
ਠੀਕ ਹੈ, ਸਾਹਮਣੇ ਜੋ
यहाँ पर लवकुश पाठशाला बनाया गया है। यह लवकुश जी को यहाँ पर रामाया गया, बाण विद्या चलाना, अस्त्र चलाना सिखाया गया उनको। ये यहाँ विश्राम बना। नीचे सीता माता की कुटिया है, जहाँ मान्यता के अनुसार बच्चों का जन्म हुआ है लव और कुश का। इस पार घोड़े बंधे थे। यही आपका इतना पुराना है, बाकी तो सब नए मंदिर हैं और बाकी सब ठीक है। ये पाठशाला है।
ਘੋੜੇ ਬੰਨੇ ਸੀ ਸ਼ਾਇਦ।
ਇਹ ਉਹੀ ਪਵਿੱਤਰ ਜਗ੍ਹਾ ਹੈ ਜਿੱਥੇ ਲਵ ਅਤੇ ਕੁਸ਼ ਨੇ ਭਗਵਾਨ ਰਾਮ ਦੇ ਅਸ਼ਵਮੇਧ ਯੱਗ ਵਾਲੇ ਘੋੜੇ ਨੂੰ ਬੰਨ੍ਹਿਆ ਸੀ।
ਇਹ ਪੇੜ ਬਹੁਤ ਪੁਰਾਣਾ ਹੈ।
ਇਹ ਉਹੀ ਇਤਿਹਾਸਕ ਅਸਥਾਨ ਹੈ ਜਿੱਥੇ ਉਹਨਾਂ ਨੇ ਘੋੜਾ ਫੜ ਕੇ ਪੂਰੀ ਦੁਨੀਆ ਨੂੰ ਆਪਣੀ ਬਹਾਦਰੀ ਦਿਖਾਈ ਸੀ। ਜਿਸ ਘੋੜੇ ਨੂੰ ਕੋਈ ਨਹੀਂ ਸੀ ਰੋਕ ਸਕਦਾ, ਉਸ ਨੂੰ ਇੱਥੇ ਇਹਨਾਂ ਦੋ ਬਾਲਕਾਂ ਨੇ ਕਾਬੂ ਕੀਤਾ ਸੀ।
ਇਹ ਆ ਜੀ ਮੰਦਿਰ, ਬਾਕੀ ਪਤਾ ਨਹੀਂ। ਇਹ ਇੱਧਰ ਕੌਣ ਸਾ ਮੰਦਿਰ ਹੈ ਇਹ? ਉਹ ਕਿਹੜਾ ਮੰਦਿਰ ਹੈਗਾ ਇੱਧਰ?
ਦੇਖੋ ਵੀ ਡੇਰਾ ਜੇ।
ਡੇਰਾ ਵਾ।
ਹਾਂਜੀ।
ਉਹ ਜਿਹੜਾ ਸੀਤਾ ਮਾਤਾ ਦਾ ਕਹਿੰਦੇ ਲਵ ਕੁਸ਼ ਹੋਇਆ ਸੀ, ਉਹ ਕਿਹੜਾ ਸੀ?
ਇੱਧਰ ਕੋਈ ਵਾਈਟ ਵਾਲਾ।
ਵਾਈਟ ਵਾਲਾ ਜਿਹੜਾ ਉੱਥੇ ਕੁੰਭ ਬਣਿਆ ਆ। ਅੱਛਾ,
ਆ ਮੈਂ ਉਹ ਤੇ ਮਾਤਾ ਲਾਲ ਦੇਵੀ ਜੀ ਦਾ ਆ।
ਮਾਤਾ ਲਾਲ ਦੇਵੀ ਜੀ ਦਾ ਇੱਥੇ ਬਣਾ ਲੈਂਦੇ ਵੀਡੀਓ।
ਹੁਣ ਤੇ ਮੈਂ ਚੱਲਾ ਬਸ। ਮੈਂ ਕਿਹਾ ਮੇਰੇ ਸੀਤਾ ਮਾਤਾ ਦੀ ਕੁਟੀਆ ਇੱਧਰ ਆ।
ਹਾਂ, ਉਹ
ਲਵ ਕੋਈ ਜਨਮ ਸਥਾਨ ਹੈ, ਭਗਵਾਨ ਵਾਲਮੀਕਿ ਜੀ ਦਾ ਆਸ਼ਰਮ ਆ।
ਇਹ ਕਹਿੰਦੇ ਜੀ ਲਾਲ ਮਾਤਾ ਦੇਵੀ ਦਾ ਮੰਦਿਰ ਹੈ ਜੀ। ਜਾਨੇ ਦੇਖਦੇ ਇੱਕ ਡੇਰਾ ਵਾ, ਇਹਨਾਂ ਦੇ ਨਿਸ਼ਾਨ ਹੋਰ ਤਰ੍ਹਾਂ ਬਣਾਏ ਆ। ਚਲੋ ਸਾਰੇ ਵਧੀਆ ਆਪਣੇ ਵਾਸਤੇ ਤਾਂ। ਮੰਦਿਰ ਹੈ ਲਾਲ ਦੇਵੀ ਮੰਦਿਰ, ਦੇਖਦੇ ਹਾਂ ਪੂਰਾ ਇੱਥੇ ਬਣਾਇਆ ਇਹਨਾਂ ਨੇ ਮੰਦਿਰ ਤੇ
ਤੁਹਾਨੂੰ ਅੱਜ ਦੀ ਇਹ ਵੀਡੀਓ ਬਹੁਤ ਪਸੰਦ ਆਈ ਹੋਵੇਗੀ।
ਬਣਾਇਆ ਵਧੀਆ ਹੈ। ਪਰ
ਜੇਕਰ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ।
ਹਨੂਮਾਨ ਜੀ,
ਤੁਹਾਡਾ ਇੱਕ ਇੱਕ ਕਮੈਂਟ ਸਾਡੇ ਲਈ ਬਹੁਤ ਕੀਮਤੀ ਹੈ। ਹੋਰ ਅਜਿਹੀਆਂ ਪਵਿੱਤਰ ਯਾਤਰਾਵਾਂ ਅਤੇ ਵਲੌਗਸ ਦੇਖਣ ਲਈ ਸਬਸਕ੍ਰਾਈਬ ਕਰੋ ਤੁਹਾਡਾ ਆਪਣਾ ਚੈਨਲ ਗੁਰੂ ਧੱਲ। ਇੱਦਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਈ ਰੱਖੋ ਅਤੇ ਹਮੇਸ਼ਾ ਬਣੇ ਰਹੋ ਸਾਡੇ ਚੈਨਲ ਨਾਲ।
ਉਹ ਲਵ ਕੁਸ਼ ਜੀ ਦੇ ਘੋੜੇ ਨੇ। ਇਹ ਹਨੂਮਾਨ ਜੀ ਨੇ, ਨਾਲ ਲਵ ਕੁਸ਼ ਜੀ ਨੇ,
ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਭਗਵਾਨ ਵਾਲਮੀਕੀ ਜੀ ਤੇ ਸੰਤ ਨੇ ਕੋਈ ਸ਼ੋਰ ਨਹੀਂ ਲੈਣਾ ਸੀ।
ਗਣੇਸ਼ ਮਹਾਰਾਜ, ਜਗਨ ਮਹਾਰਾਜ, ਸਾਰੇ ਨੇ ਇੱਥੇ। ਓਹੋ ਹੋ, ਆਹ ਖੱਲੇ ਖਤਰਨਾਕ ਹੀ ਤਰ੍ਹਾਂ ਬਣਾਉਣਾ। ਸਾਰੇ ਭਗਵਾਨਾਂ ਦੀਆਂ ਫੋਟੋਆਂ ਇੱਥੇ, ਹਿੰਦੂ ਭਗਵਾਨ ਸਾਰੇ ਹੈਗੇ। ਨੰਦੀ ਮਹਾਰਾਜ, ਅਰੇ ਹਾਂਜੀ, ਉੱਪਰ ਬੈਠੇ ਹੈ। ਉਹ ਜ- ਕਾਫੀ ਤਗੜਾ ਯਾਰ ਇਹਨੂੰ ਬਣਿਆ ਵਾ, ਸ਼ਿਵਲਿੰਗ ਕਿੱਡਾ ਵੱਡਾ ਬਣਿਆ। ਇਹ ਹੈ ਜੀ ਨੰਦੀ ਮਹਾਰਾਜ। पंडित जी बना सकते हैं ना वीडियो? नहीं नहीं। अच्छा, इनका उधर भी मंदिर है ना, देवीलाल मंदिर, उधर भी वीडियो बनाई थी मैं। ओ जी महाराज, उधर उधर जाना चंगा जी चौकते उधर दे दिया जी। ਸ਼ਿਵਲਿੰਗ ਵੀ ਬਹੁਤ ਵੱਡਾ ਬਣਾਇਆ ਉਹਨਾਂ ਨੇ।
ਵਧੀਆ ਕੋਈ ਗੱਲ ਨਹੀਂ, ਕਰ ਦਾਂਗੇ ਜੀ ਸਬਸਕ੍ਰਾਈਬ ਚੈਨਲ, ਕੋਈ ਚੱਕਰ ਨਹੀਂ ਬਾਈ ਜੀ। ਹੋ ਠੀਕ ਹੋ?
ਬਸ ਵਧੀਆ।
ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਲਾਈਕ, ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਸ਼ੇਅਰ ਕਰੋ। ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰੋ ਜੀ। ਅਸੀਂ ਆਏ ਹਾਂ ਅੱਜ ਰਾਮ ਮੰਦਿਰ।
ਹੂੰ।
ਇਹ ਤੋਂ ਪਹਿਲੇ ਅਸੀਂ ਦਰਬਾਰ ਸਾਹਿਬ ਮੱਥਾ ਟੇਕ ਕੇ ਆਏ ਹਾਂ ਜੀ।
ਚੈਨਲ ਦਾ ਨਾਮ
ਹਾਂਜੀ, ਇਹ ਉਹ ਆਪਣੇ ਮੰਦਿਰ ਵਾਲਮੀਕੀ ਮੰਦਿਰ ਹੀ ਹੈ, ਰਾਮ ਤੀਰਥ।
ਤੀਰਥ ਕਹਿ ਲਓ ਚਾਹੇ।
ਹਾਂਜੀ ਹਾਂ।